ਸਤਿ ਸ੍ਰੀ ਅਕਾਲ ਪਿਆਰੇ ਦੋਸਤੋ, ਜੇ ਤੁਸੀਂ rotavator ਲੈਣ ਦੀ ਸੋਚ ਰਹੇ ਹੋ ਤੇ ਤੁਸੀਂ ਇਸ ਵੀਡੀਓ ਨੂੰ ਦੇਖ ਰਹੇ ਹੋ ਤਾਂ ਵਾਕਈ ਤੁਸੀਂ ਇੱਕ ਜਾਗਰੂਕ ਕਿਸਾਨ ਹੋ ਤੇ ਇੱਕ ਸਹੀ ਵੀਡੀਓ ਦੇ ਤੁਸੀਂ ਬਿਲਕੁਲ ਕਲਿੱਕ ਕੀਤਾ। ਤੇ primeagro ਫਾਰਮਿੰਗ ਕੰਪਨੀ ਦੇ ਵਿੱਚ ਅੱਜ ਤੁਹਾਨੂੰ ਦਿਖਾਵਾਂਗੇ ਆਪਾਂ rotavator. ਲਓ ਜੀ ਦੋਸਤੋ, ਪਹੁੰਚ ਚੁੱਕੇ ਹਾਂ ਅੱਜ Prime Agro Farming Company, ITI ਚੌਂਕ, ਇੰਦਰਲੋਕ, punjab, barnala ਦੇ ਵਿੱਚ। ਤੇ ਦੁਬਾਰਾ ਐਡਰੈਸ ਨੋਟ ਕਰ ਲਓ, Prime Agro Company, Inderlok Company, Inderlok Avenue, Punjab, Barnala, district Barnala ਦੇ ਵਿੱਚ rotavator ਦੀ ਜੋ primeagro ਦੇ ਨਾਂ ਤੇ ਕੰਪਨੀ ਆ। ਤੇ ਫਿਲਹਾਲ ਤੁਹਾਨੂੰ ਮੈਂ ਇੱਕ ਡੈਮੋ ਦਿਖਾ ਰਿਹਾ, ਇਸ ਤੋਂ ਬਾਅਦ ਡਿਫਾਈਨ ਕਰੂੰਗਾ ਇਸ ਇੰਪਲੀਮੈਂਟ ਦੇ ਬਾਰੇ ਕਿ ਕੀ ਕੁਝ ਇਸ ਇੰਪਲੀਮੈਂਟ ਦੇ ਵਿੱਚ ਇੰਸਟਾਲ ਹੋਇਆ ਤੇ ਕੀ ਕੁਝ ਜੋ ਇਹਦੇ ਵਿੱਚ ਇੰਪਲੀਮੈਂਟ ਦੇ ਆਪਣੇ ਵਿਸ਼ੇਸ਼ਤਾਈਆਂ। ਸੋ ਡਿਫਾਈਨ ਕਰਦੇ ਹਾਂ ਆਪਾਂ ਪਹਿਲਾਂ ਇਹਦੇ ਦਿਲ ਤੋਂ, ਪੀਟੀਓ ਸ਼ਾਫਟ ਤੋਂ। ਤਾਂ ਪੀਟੀਓ ਸ਼ਾਫਟ ਦੇ ਵਿੱਚ ਜੋ ਗੇਅਰ ਆ ਉਹਦਾ ਢਾਂਚਾ ਬਹੁਤ ਵੱਡਾ, ਮਤਲਬ ਕਿ ਇਹ ਇਕੱਲਾ ਦੇਖਣ ਨੂੰ ਹੀ ਵੱਡਾ ਨਹੀਂ, ਇਹਦਾ ਜੋ ਪੂਰੇ ਦਾ ਪੂਰਾ ਕਨਸੈਪਟ ਆ, ਇਹਦੇ ਵਿੱਚ 13-23 ਦਾ ਵਧੀਆ ਗਰਾਰੀਆਂ, ਵਧੀਆ ਲੋਹਾ ਜੋ ਬੈਸਟ ਗ੍ਰੇਡ ਦਾ ਉਹ ਲਾਇਆ ਗਿਆ। ਇਸ ਤੋਂ ਬਾਅਦ ਇਹਦੀ ਹੈਚ ਦੀ ਡਿਜ਼ਾਈਨ ਕਰੀਏ, ਹੈਚ ਦਾ ਇਸ ਦਾ ਡਿਜ਼ਾਈਨ ਇਸ ਤਰ੍ਹਾਂ ਕੀਤਾ ਗਿਆ ਕਿ ਡਿਜ਼ਾਈਨਿੰਗ ਵੀ ਲੱਗੇ ਤੇ ਪੂਰੇ ਦਾ ਪੂਰਾ ਸੰਤੁਲਨ ਵੀ ਜੋ ਬਣਿਆ ਰਹੇ। ਇਸ ਤੋਂ ਬਾਅਦ ਆਪਾਂ ਗੱਲ ਕਰਦੇ ਇਹਦੇ ਡਾਲੇ ਦੀ, ਤਾਂ ਡਾਲਾ ਇਹਦਾ 4 mm ਰੱਖਿਆ ਗਿਆ। ਤੇ ਫਿਰ ਆਪਾਂ ਗੱਲ ਕਰਦੇ ਆ ਇਹਦੇ ਕਲਰ ਦੀ, ਤਾਂ ਕਲਰ ਇਹਦੇ ਵਿੱਚ ਜਿਹੜਾ ਗਾ ਪਾਊਡਰ ਕੋਟਿੰਗ ਕਲਰ, ਜੋ agriculture ਇੰਪਲੀਮੈਂਟ ਦੇ ਵਿੱਚ ਉੱਤਮ ਕਲਰ ਮੰਨਿਆ ਜਾਂਦਾ ਸਾਰਿਆਂ ਤੋਂ, ਉਹ ਆਪਾਂ ਯੂਜ਼ ਕੀਤਾ। ਫਿਰ ਇਸ ਦੀ ਗੱਲ ਕਰਦੇ ਆਪਾਂ ਮੇਨ ਪਾਰਟ ਦੀ, ਸਾਈਡ ਗੇਅਰ ਦੀ, ਤਾਂ ਸਾਈਡ ਗੇਅਰ 21 36 28 ਦਾ ਇਹਦੇ ਵਿੱਚ ਕੰਬੀਨੇਸ਼ਨ ਕੀਤਾ ਗਿਆ। ਇਹ ਆਪਣਾ R3 model ਆ, ਜਿਹੜਾ ਕਿ ਟੌਪ ਮਾਡਲ ਆ। ਇੱਕ ਆਪਣਾ ਬੇਸ ਮਾਡਲ ਆ R2 ਤੇ ਇੱਕ ਆਪਣਾ ਟੌਪ ਮਾਡਲ ਆ R3। ਇਹ ਆਪਣਾ R3 model ਆ ਜਿਹਦੇ ਵਿੱਚ 21 36 28 ਦਾ ਗੇਅਰ ਦਿੱਤਾ ਗਿਆ। ਇਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਸਟਿਫਨਰ, ਜੋ ਸਟਿਫਨਰ ਨੇ, ਸਟਿਫਨਰਾਂ ਦੀ ਕੁਆਲਿਟੀ ਤੁਸੀਂ ਦੇਖੋ, ਬਿਲਕੁਲ ਨਜ਼ਦੀਕ ਤੋਂ ਦੇਖੋ ਤੁਸੀਂ, ਤਾਂ ਇਹ ਵੈਲਡਿੰਗ ਹੋਏ ਹੋਏ ਆ ਤੇ ਇਹਨੂੰ ਪ੍ਰੋਪਰ ਕੱਟ ਜੋ ਦਿੱਤਾ ਗਿਆ ਮਸ਼ੀਨੀ, ਤਾਂ ਕਿ ਪੂਰੀ ਦੀ ਪੂਰੀ ਮਜ਼ਬੂਤੀ ਰਹੇ। ਇੱਥੇ ਤੁਸੀਂ ਇਸ ਤਰ੍ਹਾਂ ਦੇਖੋ ਵੀ ਇਹ ਪੂਰੇ ਦਾ ਪੂਰਾ ਵੈਲਡਿੰਗ ਹੋਇਆ ਆ। ਸੋ ਜ਼ਬਰਦਸਤ ਚੱਲਣ ਵਾਲੀ ਚੀਜ਼ ਆ।
ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਇਹਦੀਆਂ ਸਾਈਡ ਪੱਤੀਆਂ ਦੀ। ਤਾਂ ਸਾਈਡ ਪੱਤੀਆਂ ਦੇ ਵਿੱਚ 10 mm ਦੀਆਂ ਦੋਨੇ ਹੈਵੀ ਹੈਵੀ ਸਾਈਡ ਪੱਤੀਆਂ ਰੱਖੀਆਂ ਗਈਆਂ ਤਾਂ ਕਿ ਕੋਈ ਵੀ ਦਿੱਕਤ ਨਾ ਆਵੇ ਤੇ ਪੂਰੇ ਦਾ ਪੂਰਾ ਸੰਤੁਲਨ ਬਣਿਆ ਰਹੇ। ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਇਸ ਪਾਈਪ ਦੀ। ਬਹੁਤ ਹੀ ਵਧੀਆ ਲੋਹੇ ਦੀ 3 ਇੰਚੀ ਦੀ ਹੈਵੀ ਪਾਈਪ ਇਹਦੇ ਵਿੱਚ ਯੂਜ਼ ਹੋਈ ਆ। ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂਗੇ ਇਹਦੇ ਪਾਰਟ, ਮੇਨ ਪਾਰਟਾਂ ਦੇ ਵਿੱਚੋਂ ਬਲੇਡਾਂ ਦੀ। ਤਾਂ ਬਲੇਡ ਇਹਦੇ ਵਿੱਚ ਕਿਹੜੇ ਯੂਜ਼ ਹੋਏ ਆ, ਉਹ ਮੈਂ ਤੁਹਾਨੂੰ ਖੁੱਲੇ ਤੌਰ ਤੇ ਦਿਖਾ ਰਿਹਾ। ਮੈਂ ਮਿਹਨਤ ਕਰਵਾਈ ਆ ਵੀਰਾਂ ਤੋਂ ਕਿ ਸਪੈਸ਼ਲੀ ਤੁਸੀਂ ਇੱਕ ਰੂਟਰ ਕੱਢ ਕੇ ਦਿਓ ਜਿਹਦੇ ਵਿੱਚ ਦਰਸ਼ਕ ਵੀਰਾਂ ਨੂੰ ਜੋ ਪੂਰੇ ਦੇ ਪੂਰੇ ਬਲੇਡ ਦਿਖਾਏ ਜਾ ਸਕਣ। ਇਹ ਬਲੇਡ taiyo ਕੰਪਨੀ ਦੇ ਬਲੇਡ ਆ। taiyo ਦੇ ਦੁਆਰਾ ਹੀ ਇਹ ਬਲੇਡ ਜੋ ਇਹ ਕਾਢ ਇਨਵੈਂਟ ਹੋਈ ਸੀ। ਇਸ ਨੂੰ ਅਸੀਂ L shape blade ਕਹਿੰਦੇ ਆ। ਮੈਂ ਥੋੜਾ ਨੇੜੇ ਤੋਂ ਤੁਹਾਨੂੰ ਦਿਖਾਉਣਾ ਚਾਹੁੰਦਾ। ਇਹ taiyo ਕੰਪਨੀ ਦੇ spring steel L shape blade. Spring steel ਇਸ ਕਰਕੇ ਕਿਉਂਕਿ ਜੋ ਮਟੀਰੀਅਲ ਇਹਨਾਂ ਦੇ ਵਿੱਚ ਯੂਜ਼ ਹੁੰਦਾ, ਉਹਨੂੰ ਅਸੀਂ ਸਪਰਿੰਗ ਸਟੀਲ ਕਹਿੰਦੇ ਆ। ਤੇ L shape blade ਇਹਨਾਂ ਦੀ ਸ਼ੇਪ, ਇਹ ਅਕਸਰ ਸਖਤ ਤੋਂ ਸਖਤ ਮਿੱਟੀਆਂ ਦੇ ਵਿੱਚ ਵਰਤੇ ਜਾਂਦੇ ਆ। ਜਿਵੇਂ ਕਿ ਜੋ ਵੀ ਸਖਤ ਮਿੱਟੀਆਂ ਇੰਡੀਆ ਦੇ ਵਿੱਚ ਪਾਈਆਂ ਜਾਂਦੀਆਂ, ਉੱਥੇ ਉਹਨਾਂ ਮਾਡਲਾਂ ਦੇ ਵਿੱਚ ਇਹ ਬਲੇਡ ਵਰਤਿਆ ਜਾਂਦਾ। ਸੋ ਕੁਆਲਿਟੀ ਤੁਹਾਨੂੰ ਮੈਂ ਖੋਲ ਕੇ ਹਰ ਚੀਜ਼ ਦੀ ਦਿਖਾਤੀ। ਇਸ ਤੋਂ ਬਾਅਦ ਕੁਝ ਚੀਜ਼ਾਂ ਮੇਰੇ ਤੋਂ ਵੀ ਸ਼ਾਇਦ ਰਹਿ ਗਈਆਂ ਹੋਣਗੀਆਂ, ਕਿਉਂਕਿ ਬਹੁਤ ਸਾਰੀਆਂ ਵਿਸ਼ੇਸ਼ਤਾਈਆਂ primeagro rotavator ਕੰਪਨੀ ਦੇ ਵਿੱਚ, rotavator ਦੇ ਵਿੱਚ ਦਿੱਤੀਆਂ ਜਾਂਦੀਆਂ। ਤੇ ਸਪਰਿੰਗਾਂ ਦੀ ਗੱਲ ਕਰਾਂ ਤਾਂ ਤਿੰਨ ਸਪਰਿੰਗ ਇਸ ਪਾਸੇ ਨੇ ਤੇ ਤਿੰਨ ਹੀ ਉਸ ਪਾਸੇ ਨੇ। ਸੋ ਜੋ ਪੂਰੇ ਦਾ ਪੂਰਾ ਮੇਨਟੇਨ ਕਰਦੀਆਂ, ਬੈਲੈਂਸ ਕਰਦੀਆਂ, ਮਤਲਬ ਕਿ ਇਹਨੂੰ, rotavator ਨੂੰ। ਇਸ ਤੋਂ ਬਾਅਦ ਆਪਾਂ ਚੱਲਦੇ ਹਾਂ ਡਬਲ ਸ਼ਾਫਟ rotavator ਵੱਲ ਤੇ ਰੂਟਰੋ ਡਰਿਲ। ਸਾਡੇ ਕੋਲੇ ਰੂਟਰੋ ਡਰਿਲ ਵੀ ਐਜ ਏ ਹੁੰਦੀ ਆ। ਤਾਂ ਰੂਟਰੋ ਡਰਿਲ ਤੁਸੀਂ ਦੇਖ ਸਕਦੇ ਹੋ। ਕੋਈ ਵੀ ਇਨਕੁਆਰੀ ਹੋਵੇ ਤਾਂ ਤੁਸੀਂ, ਨੰਬਰ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਵੀਰੋ ਲਿਖ ਦੂੰਗਾ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ। ਇਸ ਤੋਂ ਬਾਅਦ ਆਪਣੇ ਕੋਲੇ ਡਬਲ ਸ਼ਾਫਟ rotavator ਵੀ ਅਵੇਲੇਬਲ ਆ। ਕਿਸੇ ਵੀਰ ਨੇ ਡਬਲ ਸ਼ਾਫਟ rotavator ਲੈਣਾ ਹੋਵੇ ਤਾਂ ਤੁਸੀਂ ਸਾਨੂੰ ਕਾਲ ਕਰ ਸਕਦੇ ਹੋ। ਫੇਰ ਗੱਲ ਕਰਦੇ ਹਾਂ ਆਪਾਂ R2 ਦੇ ਬਾਰੇ। ਸੋ ਰੈਕਮੈਂਡਡ ਵੈਸੇ ਅਸੀਂ ਸਾਰਿਆਂ ਨੂੰ R3 model ਹੀ ਕਰਦੇ ਹਾਂ, ਪਰ ਜੇ ਤੁਹਾਡਾ ਮਨ ਹੈ ਤਾਂ ਤੁਸੀਂ ਸਾਡੇ ਤੋਂ R2 model ਵੀ ਲੈ ਸਕਦੇ ਹੋ। ਤੇ R2 model ਮੈਂ ਤੁਹਾਨੂੰ ਦਿਖਾ ਰਿਹਾ। R2 model ਦੇ ਵਿੱਚ ਜੋ ਇਹ 2.5 ਇੰਚ ਦੀ ਪਾਈਪ ਲੱਗੀ ਹੋਈ ਹੈ ਇਸ ਦੇ ਤੇ 4 ਇੰਚ ਦਾ ਜੋ, ਸੌਰੀ, 2.5 ਇੰਚ ਦੀ ਪਾਈਪ, 4 mm ਦੀ ਕਵਰ ਬਾਡੀ ਤੇ ਉਹਦੇ ਵਿੱਚ 5 mm ਦੀ ਕਵਰ ਬਾਡੀ। ਇਹਦੀ ਇੱਕ ਸਾਈਡ 8 mm ਦੀ ਤੇ ਦੂਸਰੀ 10 mm ਦੀ। ਤੇ ਇਸ ਤੋਂ ਇਲਾਵਾ ਇਹਦੇ ਵਿੱਚ ਜੋ ਸਾਈਡ ਗੇਅਰ 13 23 ਦਾ ਤੇ, ਸੌਰੀ, ਪੀਟੀਓ ਸ਼ਾਫਟ, ਇਹਦਾ ਦਿਲ ਜਿਹੜਾ ਗੇਅਰ ਆ ਉਹ 13 23 ਦਾ ਤੇ ਸਾਈਡ ਗੇਅਰ 20 35 28 ਦਾ। ਤੇ ਸਟਿਫਨਰ ਦੇਖ ਸਕਦੇ ਹੋ ਤੁਸੀਂ ਇਹਦੇ 'ਚ। ਸੋ ਇਹ R2 model ਆ ਆਪਣਾ ਬੇਸ ਮਾਡਲ। ਤੇ ਇਸ ਤੋਂ ਇਲਾਵਾ ਤੁਹਾਨੂੰ ਇਹਦੇ ਅੰਦਰ ਜਿਹੜੀਆਂ ਗਰਾਰੀਆਂ ਨੇ, ਗਰਾਰੀਆਂ ਦਾ ਸੈੱਟ ਉਹ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ ਤੇ ਸੀਲਾਂ ਦਾ ਸੈੱਟ। ਤੇ ਥੋੜਾ ਜਿਹਾ ਆਪਾਂ ਡਿਫਾਈਨ ਕਰਾਂਗੇ ਬਲੇਡਾਂ ਦੇ ਬਾਰੇ, ਕਿਉਂਕਿ ਸਾਡੇ ਕੋਲੇ ਹਰੇਕ ਤਰ੍ਹਾਂ ਦੇ ਬਲੇਡ ਜੋ ਅਵੇਲੇਬਲ ਹੁੰਦੇ ਨੇ, ਚਾਹੇ LJF blade ਹੋਵੇ, ਚਾਹੇ SL type ਹੋਵੇ, L type ਹੋਵੇ, J type ਹੋਵੇ, ਕਿਸੇ ਵੀ ਤਰ੍ਹਾਂ ਦਾ ਬਲੇਡ ਤੁਹਾਨੂੰ ਚਾਹੀਦਾ ਹੋਵੇ ਤਾਂ ਸਾਡੇ ਕੋਲੇ taiyo ਦੀ ਡੀਲਰਸ਼ਿਪ ਆ ਤੇ ਤੁਸੀਂ ਕਿਸੇ ਵੀ ਤਰ੍ਹਾਂ ਦਾ ਬਲੇਡ ਤੁਹਾਨੂੰ ਚਾਹੀਦਾ ਹੋਵੇ ਤਾਂ ਸਾਨੂੰ ਕੰਟੈਕਟ ਕਰ ਸਕਦੇ ਹੋ। ਇਸ ਤੋਂ ਇਲਾਵਾ ਮੈਂ ਤੁਹਾਨੂੰ ਜੋ ਸੈੱਟ ਦਿਖਾਉਣਾ ਚਾਹੁੰਦਾ, ਜੋ ਪਹਿਲਾ ਸੈੱਟ ਆ ਉਹ 20, 35 ਤੇ 28 ਦਾ, ਤੇ ਇਸ ਤੋਂ ਬਾਅਦ ਜਿਹੜਾ ਸੈੱਟ ਆ 21, 36, 28। ਸੋ ਦੋਸਤੋ, ਜਿਹੜੇ ਦੋਨੇ ਹੀ ਸੈੱਟ ਹੈਗੇ ਉਹ ਬੈਸਟ ਗ੍ਰੇਡ ਦੇ ਲੋਹੇ ਤੋਂ ਬਣੇ ਆ। ਉਹਦੇ ਵਿੱਚ ਪੂਰੇ ਦਾ ਪੂਰਾ ਬੈਸਟ ਗ੍ਰੇਡ ਲੋਹਾ ਵਰਤਿਆ ਗਿਆ ਦੋਨਾਂ ਸੈੱਟਾਂ ਦੇ ਵਿੱਚ। ਪਰ ਫਰਕ ਕੀ ਆ ਵੀ ਤੁਸੀਂ ਆਪ ਹੀ ਡਿਫਾਈਨ ਕਰੋ ਵੀ ਇਹ ਵੀ 28 ਦੀ ਗਰਾਰੀ ਆ। ਥੋੜਾ ਜਿਹਾ ਮੈਂ ਇੱਧਰ ਕਰਦਾ ਚਾਨਣ ਦੇ ਵਿੱਚ। ਇਹ ਵੀ 28 ਦੀ ਗਰਾਰੀ ਆ ਤੇ ਇਹ ਵੀ 28 ਦੀ ਗਰਾਰੀ ਆ। ਠੀਕ ਹੈ ਜੀ, ਤੁਸੀਂ ਡਿਫਰੈਂਸ ਦੇਖੋ ਵੀ ਕਿੰਨਾ ਡਿਫਰੈਂਸ ਹੈ ਇਹਦੇ ਵਿੱਚ। ਸੋ ਇਹ ਆਪਣਾ ਜੋ ਸੈੱਟ ਆ, ਇਹ ਆਪਣਾ R3 model ਦੇ ਵਿੱਚ ਲਾਇਆ ਜਾਂਦਾ 21 36 28 ਦਾ ਤੇ ਦੂਸਰਾ 20 35 28 ਦੇ ਵਿੱਚ। ਇਸ ਤੋਂ ਇਲਾਵਾ ਜਿਹੜੀ ਵੱਡੀ ਪ੍ਰੋਬਲਮ ਹੁੰਦੀ ਆ, ਆਇਲ ਲੀਕੇਜ ਦੀ ਹੁੰਦੀ ਆ, ਜੋ ਪਾਣੀ ਪੈ ਗਿਆ, ਲੀਕੇਜ ਹੋ ਗਈ, ਉਹਦੀ ਵੱਡੀ ਪ੍ਰੋਬਲਮ ਹੁੰਦੀ ਆ। ਸੋ ਉਹਦੇ ਹੱਲ ਲਈ ਅੱਜ ਕੱਲ੍ਹ ਜੋ ਟ੍ਰੈਂਡਿੰਗ ਚੱਲ ਰਿਹਾ ਹੈਗਾ, ਮੈਗਨੈਟਿਕ ਸੀਲਾਂ ਜਿਹਨੂੰ ਆਪਾਂ ਕਹਿ ਦਿੰਦੇ ਆ, ਉਹ ਯੂਜ਼ ਹੁੰਦੀਆਂ ਇਹਦੇ ਵਿੱਚ, ਜਿਹਦੀ ਲੌਂਗ ਲਾਸਟਿੰਗ ਲਾਈਫ ਹੁੰਦੀ ਆ ਤੇ ਕਹਿ ਲਈਏ ਕਿ ਸਿਰਦਰਦੀ ਖਤਮ। ਜਿਹੜਾ ਆਮ ਰੋਟਾਵੇਟਰਾਂ ਦੇ ਵਿੱਚ ਪਹਿਲਾਂ ਤੋਂ ਯੂਜ਼ ਹੁੰਦਾ ਜਾਂ R2 ਦੇ ਵਿੱਚ ਯੂਜ਼ ਹੁੰਦਾ, ਉਹ ਇਹ ਵਾਲੀ ਸੀਲ ਯੂਜ਼ ਹੁੰਦੀ ਆ। ਸੋ ਇਹ ਮੈਗਨੈਟਿਕ ਸੀਲਾਂ ਜੀ, ਮਕੈਨੀਕਲ ਸੀਲਾਂ ਵੀ ਇਹਨਾਂ ਨੂੰ ਕਹਿ ਦਿੰਦੇ ਆ। ਤੇ ਇਸ ਤੋਂ ਇਲਾਵਾ taiyo ਦਾ ਕਿਸੇ ਵੀ ਤਰ੍ਹਾਂ ਦਾ ਬਲੇਡ ਤੁਹਾਨੂੰ ਚਾਹੀਦਾ ਹੋਵੇ, ਕਿੰਨੀ ਵੀ ਕੁਆਂਟੀਟੀ ਦੇ ਵਿੱਚ ਚਾਹੀਦਾ ਹੋਵੇ, ਚਾਹੇ ਉਹ ਸੁਪਰ ਸੀਡਰ ਹੋਵੇ, ਚਾਹੇ ਉਹ rotavator ਹੋਵੇ, ਤਾਂ ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ। ਤੁਹਾਨੂੰ ਹਰੇਕ ਤਰ੍ਹਾਂ ਦੀ ਜੋ ਬਲੇਡ ਦੀ ਐਸੈਸਰੀ ਆ, ਉਹ ਇੱਥੇ ਅਵੇਲੇਬਲ ਮਿਲੇਗੀ। ਸੋ ਵੀਡੀਓ ਕਿੱਦਾਂ ਦੀ ਲੱਗੀ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਤੁਹਾਡਾ ਪਿਆਰ ਹੀ ਸਾਨੂੰ ਅੱਗੇ ਵਧਣ ਲਈ, ਅੱਗੇ ਵੀਡੀਓ ਕਰਨ ਲਈ ਜੋ ਪ੍ਰੋਤਸਾਹਿਤ ਕਰਦਾ, ਐਪਰੀਸ਼ੀਏਟ ਕਰਦਾ, ਮੋਟੀਵੇਟ ਕਰਦਾ ਹੈ। ਤੇ ਇਸ ਤੋਂ ਇਲਾਵਾ ਸਾਡੇ ਕੋਲੇ ਫਰਟੀਲਾਈਜ਼ਰ ਸਪਰੈਡਰ ਹੈਗਾ ਤੇ ਇਹਦੇ ਬਾਰੇ ਤੁਸੀਂ ਜਾਣਕਾਰੀ ਲੈ ਸਕਦੇ ਹੋ। ਸੋ ਕਿੱਦਾਂ ਲੱਗੀ ਵੀਡੀਓ? ਤੇ ਤੁਸੀਂ ਵੀਡੀਓ ਦੇ ਵਿੱਚ ਬਹੁਤ ਹੀ ਗਹਿਰਾਈ ਦੇ ਨਾਲ ਵੀਡੀਓ ਦੇਖਦੇ ਹੋ ਤੇ ਕਈ ਸੱਜਣ ਕਮੈਂਟ ਵੀ ਕਰਦੇ ਆ, ਬਹੁਤ ਅੱਛੇ ਅੱਛੇ ਕਮੈਂਟ ਕਰਦੇ ਆ ਤੇ ਬਹੁਤ ਪਿਆਰ ਲੱਗਦਾ ਜਦੋਂ ਤੁਸੀਂ ਇਹ ਵੀ ਕਹਿੰਦੇ ਹੋ ਕਿ ਥੰਬਨੇਲ ਸੈੱਟ ਕਰੋ। ਕਈ ਵਾਰ ਸਾਡੇ ਤੋਂ ਥੰਬਨੇਲ ਸੈੱਟ ਕਰਨਾ ਰਹਿ ਜਾਂਦਾ। ਸੋ ਬਹੁਤ ਸਾਰਾ ਪਿਆਰ ਮੇਰੇ ਉਹਨਾਂ ਸੱਜਣ ਵੀਰਾਂ ਨੂੰ। Prime agro company, Prime agro farming company, ਤੇ ਐਡਰੈਸ ਮੈਂ ਤੁਹਾਨੂੰ ਦੱਸ ਦਿੰਦਾ, ਇੰਦਰਲੋਕ ਐਵੇਨਿਊ, ਨੀਅਰ itichowk, Dhanaula road, Barnala, Punjab. Inquiry number ਮੈਂ ਤੁਹਾਨੂੰ ਸ਼ੁਰੂ ਤੋਂ ਹੀ ਜੋ ਮੈਂਸ਼ਨ ਕਰ ਦੇਵਾਂਗਾ। ਸੋ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜਾਣਕਾਰੀ ਲੈਣੀ ਹੋਵੇ ਤਾਂ ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ। ਸੋ ਸਾਰੇ ਹੀ ਦਰਸ਼ਕ ਵੀਰਾਂ ਨੂੰ ਬਹੁਤ ਸਾਰਾ ਪਿਆਰ, ਕਿਉਂਕਿ ਤੁਸੀਂ ਵੀਡੀਓ ਦੇਖਦੇ ਹੋ, ਕਮੈਂਟ ਕਰਦੇ ਹੋ ਤੇ ਅੱਗੇ ਵੀ ਕੋਈ ਸੁਝਾਅ ਹੋਵੇ ਤਾਂ ਜਰੂਰ ਕਮੈਂਟਾਂ ਦੇ ਰਾਹੀਂ ਦੱਸਿਆ ਕਰੋ। ਸੋ thank you, thank you ਜੀ, ਧੰਨਵਾਦ।